ਪੰਜਾਬ ਸਰਕਾਰ ਹੋਈ ਮਾਲੋ-ਮਾਲ, ਲੱਭਿਆ ਗੁਆਚਿਆ ਖਜ਼ਾਨਾ। ਕਈ ਫਰਮਾਂ ਨੇ ਦੂਜੇ ਸੂਬਿਆਂ 'ਚ ਜੀਐਸਟੀ ਦਾ ਲੁਕੋਇਆ ਸੀ ਪੈਸਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਐਨਆਰਆਈ ਟੀਵੀ ਨਾਲ, ਮੈਂ ਸਤਨਾਮ ਸਿੰਘ ਵਠੋਈ। ਤਾਂ ਇੱਕ ਨਵਾਂ ਖੁਲਾਸਾ ਹੋਇਆ ਜਿਸ ਵਿੱਚ ਕਿ ਕਈ ਫਰਮਾਂ ਵੱਲੋਂ ਦੂਜੇ ਸੂਬਿਆਂ ਵਿੱਚ ਪੰਜਾਬ ਦਾ ਪੈਸਾ ਜਿਹੜਾ ਉਹ ਛੁਪਾਇਆ ਹੋਇਆ ਸੀ। ਤਾਂ ਇਸੇ ਦੇ ਚੱਲਦਿਆਂ ਹੁਣ ਪੰਜਾਬ ਦੇ ਹੱਥ ਵੀ ਵੱਡਾ ਖਜ਼ਾਨਾ ਲੱਗਿਆ ਹੈ ਤੇ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਮਾਲੋ ਮਾਲ ਹੁੰਦੀ ਨਜ਼ਰ ਆ ਰਹੀ ਹੈ। ਜਿੱਥੇ ਦਿਨੋਂ ਦਿਨ ਵਿੱਤੀ ਹਾਲਾਤ ਆ ਜਿਹੜੇ ਉਹ ਵਿਗੜ ਰਹੇ ਨੇ ਪੰਜਾਬ ਦੇ, ਤਾਂ ਉੱਥੇ ਹੀ ਪੰਜਾਬ ਸਰਕਾਰ ਵੀ ਕੋਸ਼ਿਸ਼ਾਂ ਕਰ ਰਹੀ ਹੈ ਕਿ ਜਿਹੜੇ ਖਜ਼ਾਨੇ ਵਿੱਚੋਂ ਪੈਸੇ ਛੁਪਾਏ ਜਾ ਰਹੇ ਨੇ ਤਾਂ ਉਹਨਾਂ ਤੋਂ ਪਰਦਾ ਚੁੱਕਿਆ ਜਾਵੇ। ਤਾਂ ਅਜਿਹੇ ਹੀ ਹੁਣ ਇੱਕ ਨਵੀਂ ਰਿਪੋਰਟ ਸਾਹਮਣੇ ਆਈ ਹੈ। ਇੱਕ ਨਿੱਜੀ ਅਖਬਾਰ ਵਿੱਚ ਲੱਗੀ ਹੋਈ ਰਿਪੋਰਟ ਨੇ ਖੁਲਾਸਾ ਕੀਤਾ ਹੈ ਕਿ ਦੂਜੇ ਸੂਬਿਆਂ ਵਿੱਚ ਜੋ ਪੰਜਾਬ ਸਰਕਾਰ ਦਾ ਕਈ ਫਰਮਾਂ ਨੇ ਖਜ਼ਾਨਾ ਲੁਕੋਇਆ ਹੋਇਆ ਸੀ ਜਾਂ ਪੈਸਾ ਲੁਕੋਇਆ ਹੋਇਆ ਸੀ, ਉਸ ਤੋਂ ਹੁਣ ਪਰਦਾ ਚੁੱਕ ਹਟਿਆ। ਤਾਂ ਇਹ ਪਰਦਾ ਕਿਵੇਂ ਚੁੱਕਿਆ, ਦੱਸ ਦਈਏ ਕਿ ਪੰਜਾਬ ਸਰਕਾਰ ਨੂੰ ਵਿੱਤੀ ਤੰਗੀ ਦੌਰਾਨ ਕਰੀਬ ਪੱਚੀ ਸੌ ਕਰੋੜ ਰੁਪਏ ਦਾ ਗੁਆਚਿਆ ਹੋਇਆ ਖਜ਼ਾਨਾ ਮਿਲਿਆ ਹੈ। ਸੂਬਾ ਸਰਕਾਰ ਵੱਲੋਂ ਕਰੀਬ ਸੱਤ ਹਜ਼ਾਰ ਫਰਮਾਂ ਦੀ ਸ਼ਨਾਖਤ ਕੀਤੀ ਗਈ ਹੈ, ਜਿਨ੍ਹਾਂ ਵੱਲੋਂ ਆਈਜੀਐਸਟੀ ਰਿਵਰਸਲ ਦੀ ਪ੍ਰਕਿਰਿਆ ਅਖਤਿਆਰ ਨਾ ਕੀਤੇ ਜਾਣ ਕਰਕੇ ਦੂਸਰੇ ਸੂਬਿਆਂ ਕੋਲ ਜੀਐਸਟੀ ਦਾ ਪੈਸਾ ਪਿਆ ਸੀ, ਜੋ ਕਾਨੂੰਨੀ ਤੌਰ ਤੇ ਪੰਜਾਬ ਨੂੰ ਮਿਲਣਾ ਬਣਦਾ ਸੀ। ਇਕੱਲੇ ਨਵੰਬਰ ਦਸੰਬਰ ਮਹੀਨੇ 'ਚ ਗਿਆਰਾਂ ਸੌ ਕਰੋੜ ਰੁਪਏ ਖਜ਼ਾਨੇ ਵਿੱਚ ਆਏ ਨੇ। ਸੂਬੇ ਦੇ ਕਰ ਵਿਭਾਗ ਤਰਫੋਂ ਜਦੋਂ ਟੈਕਸਾਂ 'ਚ ਵਾਧੇ ਲਈ ਚਾਰ ਚੁਫੇਰੇ ਸਰਕਾਰੀ ਖੱਲ ਖੁੰਝੇ ਫਰੋਲੇ ਗਏ ਤਾਂ ਅਪ੍ਰੈਲ ਤੋਂ ਦਸੰਬਰ ਵੀਹ ਸੌ ਚੌਵੀ ਦੌਰਾਨ ਉਪਰੋਕਤ ਕਰੋੜਾਂ ਰੁਪਏ ਦੀ ਸ਼ਨਾਖਤ ਹੋਈ ਹੈ, ਜੋ ਲੰਘੇ ਦਸ ਮਹੀਨਿਆਂ ਦੌਰਾਨ ਪੰਜਾਬ ਨੂੰ ਮਿਲ ਗਏ ਨੇ। ਕੁੱਲ ਸੱਤ ਹਜ਼ਾਰ ਫਰਮਾਂ ਚੋਂ ਚੋਟੀ ਦੀਆਂ ਬਾਈ ਫਰਮਾਂ ਅਜਿਹੀਆਂ ਹਨ ਜਿਨ੍ਹਾਂ ਵਿੱਚ ਆਈਜੀਐਸਟੀ ਰਿਵਰਸਲ ਦੀ ਪੂਰਨ ਪ੍ਰਕਿਰਿਆ ਅਖਤਿਆਰ ਨਾ ਕੀਤੇ ਜਾਣ ਕਰਕੇ ਦੂਸਰੇ ਸੂਬਿਆਂ ਵਿੱਚ ਕਰੀਬ ਚੌਦਾਂ ਸੌ ਕਰੋੜ ਰੁਪਏ ਪਏ ਨੇ। ਇਕੱਲੀ ਰੇਲ ਕੋਚ ਫੈਕਟਰੀ ਕਪੂਰਥਲਾ ਜਰੀਏ ਛੇ ਸੌ ਸਤਾਸੀ ਦਸ਼ਮਲਵ ਉਣਹੱਤਰ ਕਰੋੜ ਰੁਪਏ ਖਜ਼ਾਨੇ 'ਚ ਆਏ ਨੇ। ਜੀਐਸਟੀ ਕਾਨੂੰਨ ਤਹਿਤ ਫਰਮਾਂ ਵੱਲੋਂ ਦੂਸਰੇ ਸੂਬਿਆਂ 'ਚੋਂ ਖਰੀਦੇ ਗਏ ਮਾਲ ਤੇ ਉਹਨਾਂ ਸੂਬਿਆਂ 'ਚ ਹੀ ਜੀਐਸਟੀ ਤਾਰਿਆ ਗਿਆ ਹੈ, ਪਰੰਤੂ ਇਸ ਮਾਲ ਦੀ ਖਪਤ ਪੰਜਾਬ 'ਚ ਹੋਈ ਹੈ ਅਤੇ ਇਸੇ ਕਰਕੇ ਜੀਐਸਟੀ ਰਾਸ਼ੀ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਆਉਣੀ ਬਣਦੀ ਸੀ। ਪਰੰਤੂ ਆਈਜੀਐਸਟੀ ਰਿਵਰਸਲ ਪ੍ਰਕਿਰਿਆ ਅਧੂਰੀ ਰਹਿਣ ਕਰਕੇ ਇਹ ਪੈਸਾ ਦੂਸਰੇ ਸੂਬਿਆਂ ਕੋਲ ਹੀ ਪਿਆ ਹੋਇਆ ਸੀ। ਹੁਣ ਜਦੋਂ ਫਰਮਾਂ ਨੇ ਇਹ ਪ੍ਰਕਿਰਿਆ ਮੁਕੰਮਲ ਕੀਤੀ ਹੈ ਤਾਂ ਦੂਜੇ ਰਾਜਾਂ 'ਚੋਂ ਇਹ ਪੈਸਾ ਪੰਜਾਬ ਦੇ ਖਜ਼ਾਨੇ 'ਚ ਆ ਗਿਆ ਹੈ। ਵਿੱਤੀ ਸਿਹਤ ਠੀਕ ਨਾ ਹੋਣ ਕਰਕੇ ਪੰਜਾਬ ਨੂੰ ਇਸ ਰਾਸ਼ੀ ਨੇ ਸਹਾਰਾ ਦਿੱਤਾ ਹੈ। ਪਾਵਰਕਾਮ ਵੱਲੋਂ ਪਹਿਲਾਂ ਹੀ ਤਾਰਿਆ ਹੋਇਆ ਇੱਕ ਸੌ ਉਨੱਤੀ ਦਸ਼ਮਲਵ ਚੌਦਾਂ ਕਰੋੜ ਰੁਪਏ ਦਾ ਟੈਕਸ ਪੰਜਾਬ ਨੂੰ ਮਿਲ ਗਿਆ ਹੈ। ਪ੍ਰਾਈਵੇਟ ਤਾਪ ਬਿਜਲੀ ਘਰਾਂ ਦੀ ਗੱਲ ਕਰੀਏ ਤਾਂ ਨਾਭਾ ਪਾਵਰ ਲਿਮਟਿਡ ਤੋਂ ਉਨਾਸੀ ਦਸ਼ਮਲਵ ਪੰਜਾਹ ਕਰੋੜ ਰੁਪਏ, ਤਲਵੰਡੀ ਸਾਬੋ ਪਾਵਰ ਪਲਾਂਟ ਤੋਂ ਤਿਰਾਸੀ ਦਸ਼ਮਲਵ ਜ਼ੀਰੋ ਤਿੰਨ ਕਰੋੜ ਰੁਪਏ, ਅਤੇ ਗੋਇੰਦਵਾਲ ਤਾਪ ਬਿਜਲੀ ਘਰ ਤੋਂ ਚੁਤਾਲੀ ਦਸ਼ਮਲਵ ਇੱਕ ਛੇ ਕਰੋੜ ਰੁਪਏ ਪ੍ਰਾਪਤ ਹੋਏ ਨੇ, ਜਿਨ੍ਹਾਂ ਵੱਲੋਂ ਤਾਰਿਆ ਟੈਕਸ ਦੂਸਰੇ ਸੂਬਿਆਂ ਕੋਲ ਪਿਆ ਸੀ। ਬਠਿੰਡਾ ਰਿਫਾਈਨਰੀ ਤੋਂ ਅੱਸੀ ਦਸ਼ਮਲਵ ਇੱਕ ਚਾਰ ਕਰੋੜ ਰੁਪਏ ਅਤੇ ਟਰਾਂਸਕੋ ਤੋਂ ਚਾਲੀ ਦਸ਼ਮਲਵ ਨੜਿੰਨਵੇਂ ਕਰੋੜ ਰੁਪਏ ਮਿਲੇ ਨੇ। ਉਪਰੋਕਤ ਫਰਮਾਂ ਨੂੰ ਕਾਗਜ਼ੀ ਕਾਰਵਾਈ ਪੂਰੀ ਕਰਨ ਨਾਲ ਕੋਈ ਨਫਾ ਨੁਕਸਾਨ ਨਹੀਂ ਹੋਇਆ। ਇਸੇ ਤਰ੍ਹਾਂ ਫੋਰਟਿਸ ਹੈਲਥ ਕੇਅਰ ਤੋਂ ਚੌਵੀ ਦਸ਼ਮਲਵ ਜ਼ੀਰੋ ਜ਼ੀਰੋ ਦੋ ਕਰੋੜ, ਕਾਰਗਿਲ ਇੰਡੀਆ ਤੋਂ ਚੌਦਾਂ ਦਸ਼ਮਲਵ ਪੰਜਵੰਜਾ ਕਰੋੜ, ਰਾਧਾ ਸਵਾਮੀ ਸਤਸੰਗ ਬਿਆਸ ਦੇ ਪੰਦਰਾਂ ਦਸ਼ਮਲਵ ਸਤਾਸੀ ਕਰੋੜ ਰੁਪਏ ਅਤੇ S J V N green energy ਜ਼ਿਲ੍ਹਾ ਨਵਾਂ ਸ਼ਹਿਰ ਤੋਂ ਸਤਾਰਾਂ ਦਸ਼ਮਲਵ ਅਠਾਸੀ ਕਰੋੜ ਰੁਪਏ ਆਈ ਜੀ ਐਸ ਟੀ ਰਿਵਰਸਲ ਪ੍ਰਕਿਰਿਆ ਮੁਕੰਮਲ ਹੋਣ ਤੇ ਦੂਸਰੇ ਸੂਬਿਆਂ ਤੋਂ ਪ੍ਰਾਪਤ ਹੋਏ ਨੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਐਨਫੋਰਸਮੈਂਟ ਦੀ ਵਧੀ ਹੋਈ ਹੈ, ਜਿਸ ਵਜੋਂ ਮਾਲੀਆ ਪ੍ਰਾਪਤ ਹੋ ਰਿਹਾ ਹੈ। ਉਹਨਾਂ ਕਿਹਾ ਹੈ ਕਿ ਲੋਕਾਂ ਤੋਂ ਟੈਕਸਾਂ ਦਾ ਕੋਈ ਬੋਝ ਪਾਏ ਬਿਨਾਂ ਟੈਕਸਾਂ ਦੀ ਵਸੂਲੀ ਵਿੱਚ ਸੁਧਾਰ ਕੀਤਾ ਜਾ ਰਿਹਾ ਹੈ। ਵਿੱਤ ਮੰਤਰੀ ਚੀਮਾ ਨੇ ਕਿਹਾ ਹੈ ਕਿ ਫਰਮਾਂ ਵੱਲੋਂ ਤਾਰਿਆ ਜੀਐਸਟੀ ਦੂਸਰੇ ਸੂਬਿਆਂ ਕੋਲ ਪਿਆ ਸੀ, ਜੋ ਲੰਘੇ ਦਸ ਮਹੀਨਿਆਂ 'ਚ ਪ੍ਰਾਪਤ ਹੋਇਆ। ਤਾਂ ਇਸ ਤਰੀਕੇ ਨਾਲ ਹੁਣ ਪੰਜਾਬ ਸਰਕਾਰ ਦਾ ਖਜ਼ਾਨਾ ਕਿਤੇ ਕਿਤੇ ਭਰਿਆ ਭਰਿਆ ਲੱਗ ਰਿਹਾ ਹੈ ਅਤੇ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਅਕਸਰ ਕਈ ਇੱਕ ਦੋ ਮਹੀਨੇ ਬਾਅਦ ਹੀ ਪੰਜਾਬ ਸਰਕਾਰ ਨੂੰ ਕਿਤੋਂ ਜਿਹੜਾ ਪੈਸਾ ਚੁੱਕਣਾ ਪੈ ਰਿਹਾ ਜਾਂ ਕਰਜ਼ਾ ਚੁੱਕਣਾ ਪੈ ਰਿਹਾ, ਉਸ ਨੂੰ ਕਿਤੇ ਨਾ ਕਿਤੇ ਹੁਣ ਠੱਲ ਪਏਗੀ ਤੇ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਕਿਤੇ ਨਾ ਕਿਤੇ ਵੱਡੀ ਰਕਮ ਆਉਂਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਕਾਫੀ ਤੰਗੀਆਂ ਤਰੁੱਟੀਆਂ ਵਿੱਚੋਂ ਲੰਘ ਰਹੇ ਆ ਸਾਡੇ ਕਈ ਵਿਭਾਗ, ਜਾਂ ਅਸੀਂ ਗੱਲ ਕਰ ਲੈਂਦੇ ਆ ਕਿ ਬਿਜਲੀ ਵਿਭਾਗ ਦੀ, ਤਾਂ ਬਿਜਲੀ ਵਿਭਾਗ ਦਾ ਕਾਫੀ ਜਿਹੜਾ ਪੈਸਾ ਉਹ ਹਲੇ ਪੰਜਾਬ ਵੱਲ ਖੜਾ ਹੈ, ਪੰਜਾਬ ਸਰਕਾਰ ਵੱਲ ਖੜਾ ਹੈ। ਉਧਰ ਜੇਕਰ ਟਰਾਂਸਪੋਰਟ ਦੀ ਗੱਲ ਕਰੀਏ ਤਾਂ ਪੀਆਰਟੀਸੀ ਬੱਸਾਂ ਜਾਂ ਵੱਖ-ਵੱਖ ਪਨ ਬੱਸਾਂ ਹੋ ਗਈਆਂ, ਉਹਨਾਂ ਦਾ ਜਿਹੜਾ ਬਕਾਇਆ ਉਹ ਵੀ ਹਲੇ ਪੰਜਾਬ ਸਰਕਾਰ ਵੱਲ ਖੜਾ ਹੈ, ਜਿਸ ਦੇ ਚੱਲਦਿਆਂ ਹੁਣ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਵੱਡੀ ਰਾਹਤ ਜ਼ਰੂਰ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜੋ ਇਹ ਖਜ਼ਾਨਾ ਪ੍ਰਾਪਤ ਹੋਇਆ ਜੀਐਸਟੀ ਦੇ ਜਿਹੜੀ ਇਹ ਵਾਪਸੀ ਹੋਈ ਹੈ, ਉਹ ਕਿਤੇ ਨਾ ਕਿਤੇ ਹੁਣ ਵੱਡਾ ਹੁਲਾਰਾ ਪੰਜਾਬ ਦੇ ਖਜ਼ਾਨੇ ਨੂੰ ਦੇਵੇਗਾ ਤੇ ਪੰਜਾਬ ਸਰਕਾਰ ਕਿਤੇ ਨਾ ਕਿਤੇ ਚੰਗੇ ਹੁਣ ਵਿਕਾਸ ਕਾਰਜਾਂ ਦੇ ਲਈ ਵੀ ਕਦਮ ਚੁੱਕਦੀ ਹੋਈ ਨਜ਼ਰ ਆਵੇਗੀ। ਜਿੱਥੇ ਅੱਜ ਹੀ ਇੱਕ ਨਵੀਂ ਤੇ ਤਾਜ਼ਾ ਖਬਰ ਸਾਹਮਣੇ ਆਈ ਹੈ ਕਿ ਜੋ ਡਾਕਟਰਾਂ ਦੀ ਤਨਖਾਹ ਉਹ ਵਧਾ ਦਿੱਤੀ ਗਈ ਹੈ ਤੇ ਹੁਣ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਹੋਰ ਅਜਿਹੇ ਜਿਹੜੇ ਆ ਫਰਮਾਂ ਨੇ ਜਾਂ ਅਜਿਹੇ ਜਿਹੜੇ ਜਿਹੜੇ ਆ ਛੁਪਿਆ ਹੋਇਆ ਪੈਸਾ ਉਹਨਾਂ ਨੂੰ ਕਦੋਂ ਤੱਕ ਲੱਭੇਗੀ ਅਤੇ ਹੋਰ ਕਿੰਨਾ ਮਾਲੀਆ ਇਕੱਠਾ ਹੋਏਗਾ, ਜਿਸ ਨਾਲ ਪੰਜਾਬ ਨੂੰ ਹੋਰ ਮਜ਼ਬੂਤੀ ਮਿਲੇਗੀ।